ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਡਾ ਪਿਛਲੇ ਕਈ ਦਿਨਾਂ ਤੋਂ ਲੈ ਕੇ, 6 ਦਿਨਾਂ ਤੋਂ ਲੈ ਕੇ ਘੋਲ ਚੱਲਦਾ ਸੀ ਹਨਾ, ਵੀ ਸਾਰੇ ਜਿਹੜੇ ਦੋਸ਼ੀ ਆ ਗ੍ਰਿਫਤਾਰ ਨਹੀਂ ਕੀਤੇ ਗਏ। ਅੱਜ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਕਿ ਚਾਰੇ ਦੇ ਤਿਆਰ ਜਿਹੜੇ ਦੋਸ਼ੀ ਸੀ ਉਹ ਗ੍ਰਿਫਤਾਰ ਕੀਤੇ ਆ, ਤੁਸੀਂ ਉਹਨਾਂ ਨੂੰ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਪਹਿਲਾਂ ਤਾਂ ਸੰਘਰਸ਼ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਸਾਥ ਦਿੱਤਾ ਜੀ ਸਾਡਾ, ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿੰਨੇ ਵੀ ਸਮਾਜ ਸੇਵਿਕ ਜਾਂ ਲੋਕ ਸਾਡੇ ਨਗਰ ਪੰਚਾਇਤ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੀ ਇਹੀ ਪਹਿਲੇ ਦਿਨ ਤੋਂ ਮੰਗ ਰੱਖੀ ਗਈ ਸੀ ਵੀ ਸਾਰੇ ਦੋਸ਼ੀਆਂ ਨੂੰ, ਮੇਰੇ ਭੈਣ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਹ ਪੁਲਿਸ ਨੇ ਆਪਣੀ ਗ੍ਰਿਫਤਾਰੀ ਵਿੱਚ ਕਰ ਲਏ ਨੇ ਤੇ ਹੁਣ ਅਸੀਂ ਜਿਹੜਾ ਧਰਨਾ ਲਾਇਆ ਹੋਇਆ ਸੀਗਾ ਉਸ ਨੂੰ ਚੱਕ ਕੇ ਤੇ ਉਸ ਡੈੱਡ ਬੋਡੀ ਦਾ ਸੰਸਕਾਰ ਕਰਾਂਗੇ ਜੀ। ਹਾਂਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਪਿਛਲੇ ਦਿਨਾਂ ਤੋਂ ਘੋਲ ਚੱਲਦਾ ਸੀਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਦਾ, ਅੱਜ ਉਹ ਅਰੈਸਟ ਹੋ ਚੁੱਕੇ ਨੇ?
ਜਿਹੜਾ ਇਹ ਧਰਨਾ ਚੱਲਦਾ ਸੀ ਕਿ ਇੱਕ ਤਾਂ ਉਹਦੇ ਮੁੰਡੇ ਦੇ ਮਾਂ ਪਿਓ ਨੂੰ ਅਰੈਸਟ ਕਰਾਉਂਦਾ ਸੀ, ਇੱਕ ਉਹਨਾਂ ਦੀ ਚਾਚੇ ਦੀ ਕੁੜੀ ਸੀ ਤਾਏ ਦੀ, ਉਹਨੂੰ ਅਰੈਸਟ ਕਰਾਉਂਦਾ ਸੀ, ਉਹ ਅਰੈਸਟ ਕਰ ਲਏ ਪ੍ਰਸ਼ਾਸਨ ਨੇ ਤੇ ਹੁਣ ਧਰਨਾ ਸਮਾਪਤ ਕਰਤਾ। ਬਾਕੀ ਅਸੀਂ ਕਿਸਾਨ ਯੂਨੀਅਨ ਦਾ, ਪਿੰਡ ਨਗਰ ਦਾ, ਸਮੂਹ ਲੱਖੇ ਪਿੰਡ ਦੀ ਪੰਚਾਇਤ ਦਾ ਤੇ ਜੰਗੀਆਂ ਨੇ ਜੋ ਕਿੰਨਾ ਇਲਾਕੇ ਦੀਆਂ ਹੋਰ ਪੰਚਾਇਤਾਂ ਆਈਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਸੰਸਕਾਰ ਨੂੰ ਲੈ ਕੇ ਤੁਸੀਂ ਲੜਕੀ ਦੀ ਲਾਸ਼ ਦਾ ਸੰਸਕਾਰ ਨਹੀਂ ਸੀ ਕੀਤਾ ਗਿਆ ਤੇ ਸੰਸਕਾਰ ਦਾ ਕੀ ਹੋਏਗਾ?
ਸੰਸਕਾਰ ਅੱਜ ਕਹਿੰਦੇ 4 ਵਜੇ ਕਰਿਆ ਜਾਊਗਾ।
ਤੁਸੀਂ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹਨਾਂ ਜਾ ਕੇ ਦੇਖ ਕੇ ਆਏ ਹੋ ਜੀ?
ਹਾਂਜੀ, ਦੇਖ ਕੇ ਆਏ ਹਾਂ।
ਕਹਿਣਾ ਚਾਹੋਗੇ ਧਰਨਾ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ ਜੀ?
ਧਰਨਾ ਜੀ, ਪਹਿਲਾਂ ਤਾਂ ਮੈਂ ਇੱਥੇ ਜਿੰਨੇ ਵੀ ਸੰਘਰਸ਼ੀ ਲੋਕ ਆਏ ਆ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਬੇਟੇ ਬੇਟੀਆਂ ਜਿੰਨੇ ਵੀ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਕੱਲ੍ਹ ਦੇ 12 ਵਜੇ ਤੋਂ ਲੈ ਕੇ ਦਿਨ ਰਾਤ ਇੱਥੇ ਧਰਨੇ ਤੇ ਡਟੇ ਹੋਏ ਆ। ਹੁਣੇ ਹੀ ਤੁਸੀਂ ਸੁਣਿਆ ਡਿਪਟੀ ਸਾਹਿਬ ਆਪਣੀ ਸਾਰੀ ਉਹ ਗੱਲ ਦੱਸ ਕੇ ਗਏ ਆ ਵੀ ਜਿਹੜੇ ਚਾਰੇ ਦੋਸ਼ੀ ਉਹ ਫੜੇ ਗਏ ਆ। ਉਹਨਾਂ ਨੇ ਇਹ ਵੀ ਵਾਅਦਾ ਕਰਿਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਚਲਾਨ ਵੀ ਜਾਣੀ ਛੇਤੀ ਤੋਂ ਛੇਤੀ ਪੇਸ਼ ਕਰਾਂਗੇ। ਸੋ ਹੁਣ ਉਸ ਤੋਂ ਬਾਅਦ ਐਲਾਨ ਕਰਨਾ ਬਾਕੀ ਆ, ਸਾਥੀ FIR ਪੜ੍ਹਨ ਗਏ ਆ। ਤੇ ਮੈਂ ਇਲਾਕੇ ਦੇ ਲੋਕਾਂ ਦਾ, ਲੱਖਾ ਪਿੰਡ ਦੇ ਲੋਕਾਂ ਦਾ, ਗ੍ਰਾਮ ਪੰਚਾਇਤ ਲੱਖਾਂ ਦਾ ਜਾਂ ਸਾਰੇ ਇਲਾਕੇ ਦੇ ਲੋਕਾਂ ਦੇ ਜਿਹੜਾ ਨੇ ਵੀ ਧਰਨੇ ਦੇ ਵਿੱਚ ਥੋੜ੍ਹਾ ਜਿੰਨਾ ਵੀ ਸਮਾਂ ਦਿੱਤਾ, ਉਹਨਾਂ ਦਾ ਆਪਣੀ ਜਥੇਬੰਦੀ ਪੰਜਾਬ ਕਿਸਾਨ ਯੂਨੀਅਨ ਵੱਲੋਂ ਧੰਨਵਾਦ ਕਰਦਾ। ਤੇ ਜੁਝਾਰੂ ਲੋਕਾਂ ਨੂੰ ਇੱਕ ਇਹ ਵੀ ਬੇਨਤੀ ਕਰਦਾ ਵੀ ਤੁਸੀਂ ਸੰਘਰਸ਼ਾਂ ਦੇ ਪਿੜ ਦੇ ਵਿੱਚ ਰਹੋ, ਸਰਕਾਰਾਂ ਬਣਦੀਆਂ ਰਹਿੰਦੀਆਂ, ਪਰ ਤੁਸੀਂ ਜਿਹੜੀ ਤੁਹਾਡੀ ਆ ਜਿੱਤ ਆ, ਇਹ ਸਿਰਫ ਤੇ ਸਿਰਫ ਲੋਕ ਏਕਤਾ ਦੀ ਜਿੱਤ ਆ ਤੇ ਸਾਰੇ ਲੋਕ ਇਸ ਲਈ ਵਧਾਈ ਦੇ ਪਾਤਰ।
ਧਰਨਾ ਸਮਾਪਤ ਕੀਤਾ ਗਿਆ ਜੀ?
ਧਰਨਾ ਤਕਰੀਬਨ ਇਹਦਾ ਐਲਾਨ ਕਰਨਾ ਹੀ ਬਾਕੀ ਆ ਵੀ ਸਮਾਪਤ ਕੀਤਾ ਜਾਊ।
ਜਿਹੜੀ ਤੁਹਾਡੇ ਮਾਮਲੇ 'ਚ ਫਤਿਹ ਹੋਈ ਹੈ ਜੀ?
ਹਾਂਜੀ, ਅਸੀਂ ਇਹ ਜਿਹੜਾ ਸਾਡੀ ਇਹ ਜਿੱਤ ਹੋਈ ਆ, ਇਹ ਅਸੀਂ ਸਮੂਹ ਸਾਧ ਸੰਗਤ ਦਾ, ਜਿੰਨੀਆਂ ਕਿਸਾਨ ਯੂਨੀਅਨ ਨੇ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਉਸ ਪਰਿਵਾਰ ਦੀ ਜਿੱਤ, ਇਸ ਲੋਕਾਂ ਦੀ ਜਿੱਤ ਆ। ਇਹ ਇਦੂੰ ਬਿਨਾਂ ਗੱਲ ਨਹੀਂ ਸੀ ਬਣਨੀ, ਕਿਉਂਕਿ ਅੱਜ 5 ਦਿਨ ਹੋ ਗਏ ਸੀ ਸਾਨੂੰ ਮਤਲਬ ਐਸੇ ਟੱਲਿਆ ਥਾਣੇ ਦੇ ਵਿੱਚ ਗੇੜੇ ਮਾਰਦਿਆਂ ਨੂੰ। ਅੱਜ ਤਕਰੀਬਨ 30 ਘੰਟੇ ਹੋ ਗਏ ਹੁਣ ਤੋਂ ਲੱਗ ਕੇ ਵੀ ਧਰਨਾ ਚੱਲਦੇ ਨੂੰ, ਤੇ ਹੁਣ ਸਾਡੀ ਜਿੱਤ ਹੋਈ ਆ। ਜਿਹੜੀਆਂ ਮੰਗਾਂ ਸੀ ਉਹ ਪਰਿਵਾਰ ਦੀਆਂ ਮੰਨੀਆਂ ਗਈਆਂ ਤੇ ਉਹਨਾਂ ਨੂੰ ਜ਼ਾਲਮਾਂ ਨੂੰ, ਉਹ ਜ਼ਾਲਮ ਪਰਿਵਾਰ ਨੂੰ ਪੂਰੇ ਦੇ ਪੂਰੇ ਨੂੰ ਅਰੈਸਟ ਕੀਤਾ ਗਿਆ ਹੈ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਲੋਕਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਪਰਿਵਾਰ ਦਾ, ਬਹੁਤ ਕਰੋੜਾਂ ਬਾਅਦ ਧੰਨਵਾਦ ਕਰਦੇ ਹਾਂ। ਸਾਰੇ ਲੋਕਾਂ ਨੇ ਪੂਰੀ ਗਰਮੀ ਦੇ ਵਿੱਚ ਤਹਿ ਦਿਲੋਂ ਮਤਲਬ ਇਹਨਾਂ ਨੇ ਜਾਨ ਨਾਲ ਔਰ ਜ਼ੋਰ ਦੇ ਨਾਲ ਇਹਨਾਂ ਨੇ ਧਰਨਾ ਲਾਇਆ ਔਰ ਜਿੱਤ ਪ੍ਰਾਪਤ ਕੀਤੀ। ਸੋ ਸਾਰੇ ਲੋਕ ਹੀ ਇਸ ਚੀਜ਼ ਦੇ ਮਤਲਬ ਜਿੱਤ ਦੇ ਸਿਹਰਾ ਇਹਨਾਂ ਸਾਰੇ ਲੋਕਾਂ ਨੂੰ ਜਾਂਦਾ ਜਿਨ੍ਹਾਂ ਲੋਕਾਂ ਨੇ ਇਹਨਾਂ ਨੇ
ਫਿਰ ਕਹੀਂ ਕਹਿੰਦੇ ਵੀ ਨਾਲ ਹੀ ਖੜੇ ਆ ਪਰਿਵਾਰ ਦੇ।
ਨਾਲ ਸਾਡੇ ਪਰਿਵਾਰ ਦੇ ਖੜੇ ਆ ਹਲੇ ਵੀ ਅਸੀਂ।
ਪੂਰੇ ਦਾ ਬਾਕੀ ਪੂਰੇ ਦਾ ਪੂਰੇ ਇਹ ਜਿਹੜੀ ਸੰਗਤ ਹੈ, ਲੋਕ ਆ, ਇਲਾਕਾ ਟੱਲੇਵਾਲ ਜਾਂ ਹਲਕਾ ਹਠੂਰ, ਸਾਰੇ ਦੇ ਸਾਰੇ ਲੋਕ ਹਜੇ ਕੰਮ ਬਹੁਤ ਕਾਫੀ ਪਿਆ ਹਜੇ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਵੀ ਐਵੇਂ ਇਨਕੁਆਇਰੀਆਂ ਲਾ ਕੇ ਉਹਨਾਂ ਕਿਸੇ ਪਰਿਵਾਰ ਨੂੰ ਕੱਢ ਦੇਣ। ਜੇ ਇਹਨਾਂ ਨੇ ਪੁਲਿਸ ਨੇ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਫੇਰ ਵੀ ਇੱਥੇ ਹੀ ਧਰਨਾ ਲਾਇਆ ਜਾਊਗਾ ਤੇ ਸੰਘਰਸ਼ ਲਾਇਆ ਜਾਊਗਾ ਪੂਰਾ। ਸੋ ਅਸੀਂ ਤਾਂ ਫੇਰ ਦੁਬਾਰਾ ਫੇਰ ਤੋਂ ਧੰਨਵਾਦ ਕਰਦੇ ਇਹਨਾਂ ਲੋਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਸ ਮੀਡੀਆ ਦਾ, ਇੱਥੇ ਮੀਡੀਆ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ, ਜਿਨ੍ਹਾਂ ਨੇ ਇਸ ਸੰਘਰਸ਼ ਦੀ ਗੱਲ ਪੂਰੇ ਵਰਲਡ ਦੇ ਵਿੱਚ ਪਹੁੰਚਾਈ। ਪੂਰੇ ਵਰਲਡ ਦੇ ਲੋਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਬਾਹਰ ਕੈਨੇਡਾ ਤੋਂ, ਅਮਰੀਕਾ ਤੋਂ, ਪੂਰੇ ਯੂਰਪ ਤੋਂ, ਅਰਬ ਕੰਟਰੀ ਤੋਂ, ਜਿੱਥੇ ਜਿੱਥੇ ਵੀ ਲੋਕ ਬੈਠੇ ਸਾਡੇ ਪੰਜਾਬੀ, ਉਹਨਾਂ ਨੇ ਸਾਨੂੰ ਹਾਂ ਦਾ ਹੰਗਾਰਾ ਭਰਿਆ ਔਰ ਉੱਥੇ ਬੈਠਿਆਂ ਨੇ ਸਾਨੂੰ ਸਾਥ ਦਿੱਤਾ। ਸੋ ਸਾਰੇ ਲੋਕਾਂ ਦਾ, ਸਾਰੇ ਪੰਜਾਬੀਅਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਧਰਨਾ ਸਮਾਪਤ ਕੀਤਾ ਗਿਆ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ।
ਧਰਨਾ ਸਮਾਪਤ ਕੀਤਾ ਗਿਆ ਜੀ।
ਹਾਂਜੀ ਹਾਂ, ਹੁਣ ਇਸ ਵਕਤ ਧਰਨੇ ਦੀ ਸਮਾਪਤੀ ਹੋ ਗਈ ਹੈ। ਤੋ ਇਹ ਜਿੱਤ ਦਾ ਸਿਹਰਾ ਦੁਬਾਰਾ ਫੇਰ 4 ਵਜੇ ਦਾ ਸੰਸਕਾਰ ਅੱਜ ਦੱਸਿਆ ਤੇ ਉੱਥੇ ਸੰਸਕਾਰ ਤੇ ਉੱਤੇ ਸਾਰੀ ਸੰਗਤ ਅੱਜ ਇੱਥੋਂ ਉੱਥੇ ਨੂੰ ਜਾ ਰਹੀ ਹੈ।
ਸਰਕਾਰ 4 ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।